ਕੌਡੀ, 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 ਕੌਡੀ।
ਨਹੀਂ ਉਹ ਰੀਸਾਂ ਤੇਰੀਆਂ। ਸਾਹਮਣੇ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੋਇਆ ਹੈ ਗੱਭਰੂ, ਇਹ ਹੈ ਬਿੱਕਾ ਛਾਤਰ ਵਾਲਾ। ਅਗਲੇ ਸੰਡੇ ਕਵੈਂਟਰੀ ਦੇ ਮੇਲੇ ਤੇ ਸਾਰਿਆਂ ਨੇ ਜ਼ਰੂਰ ਪੁੱਜਣਾ ਹੈ। ਐਨ ਸਿਰੇ ਦੀ ਕਬੱਡੀ ਜਿਹੜੀ ਦੇਖਣ ਨੂੰ ਮਿਲਣੀ ਹੈ, ਐਨ ਬੱਲੇ ਬੱਲੇ ਹੋਣੀ ਹੈ। ਔਰ ਨੌਜਵਾਨ ਗੱਭਰੂ ਇਸ ਵੇਲੇ ਪਾ ਰਿਹਾ ਕਬੱਡੀ। ਲੋਕ ਦੀਵਾਨੇ ਨੂੰ ਕਰਨੇ ਆਉਂਦੇ ਐ, ਸਿਰੇ ਸਿਰੇ ਦੇ ਰੇਡਰ ਨੂੰ ਫੜਨੇ ਆਉਂਦੇ ਐ। ਐਕਸ਼ਨ ਵੱਖਰੇ ਆ ਬਣਾਉਂਦਾ, ਨਜ਼ਾਰਾ ਲੋਕਾਂ ਨੂੰ ਲਿਆਉਂਦਾ, ਕਰ ਮਿਹਨਤਾਂ ਰੱਖਿਆ ਸਰੀਰ ਫਿੱਟ ਬਈ। ਖੁਸ਼ੀ ਦੁੱਗਾ ਦਾ ਜੱਫਾ ਹਰ ਇੱਕ ਹੀ ਹੁੰਦਾ ਹਿੱਟ ਬਈ। ਇੱਕ ਨੰਬਰ ਜਿਹੜਾ ਰੇਡਰ ਦਾ ਉਹ 20 ਪਾਉਂਡ ਦਾ ਹੈ ਤੇ ਹਰ ਇੱਕ ਜੱਫਾ 100 ਪਾਉਂਡ ਦਾ ਹੈ।
GTG group ਵਾਲਿਆਂ ਦਾ ਵੀ ਧੰਨਵਾਦ ਹੈ, GTG group ਵਾਲਿਆਂ ਦਾ। ਆਓ ਵੱਡੇ ਮਾਣ ਮੇਰੇ ਮਿੱਤਰੋ, ਪਰ ਵੇਖਦੇ ਵੀ ਸਾਹਮਣੇ ਉਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਦੁੱਗਾ ਵਾਲਾ, ਦੁੱਗਾ ਵਾਲਾ,
ਵੱਡੇ ਮਾਣ ਪੁੱਜਦੇ ਕਰਦੇ ਸਾਹਮਣੇ ਦੁੱਗਾ ਵਾਲਾ,
ਦੁੱਗਾ ਵਾਲਾ, ਦੁੱਗਾ ਵਾਲਾ ਹੋਈ ਪਈ ਆ। ਦੁੱਗਾ ਵਾਲਾ, ਦੁੱਗਾ ਵਾਲਾ।
100 ਪਾਉਂਡ ਜੀ ਆ ਜੁੜਿਆ।
ਅਮਰੀਕ ਬੋਪਾਰਾਏ ਦਾ, ਲਹਿਮਰ ਸਿੰਘ ਲੱਦੜ, ਅਜਮੇਰ ਸਿੰਘ ਜੀ ਮੇਲੇ ਅੰਕਲ ਦਾ, ਆਹ ਵਿਸ਼ੇਸ਼ ਤੌਰ ਤੇ ਭਿੰਦੇ ਭਰੋਲੀ ਦਾ, ਰਾਣੇ ਪੱਡੇ ਹੋਣਾਂ ਦਾ ਆਹ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਬਾਗੀ ਦੀ ਰੇਡ ਪਈ ਹੋਈ ਹੈ, ਜਸਵੀਰ ਸਿੰਘ ਜੀ ਢੇਸੀ ਹੋਣੀਂ ਜੁੜੇ ਹੋਏ ਨੇ ਆਦੇ ਮੇਲੇ ਦੇ ਨਾਲ। ਆਹ ਪਰਮਜੀਤਪੁਰੇ ਵਾਲੇ ਨੂੰ ਕੌਣ ਡੱਕੂਗਾ, ਕੌਣ ਰੋਕੂਗਾ? ਆਹ ਵੇਖਦੇ ਮੈਂ ਇਸ ਸਮੇਂ ਦੁੱਗਾ ਵਾਲਾ,
ਦੁੱਗਾ ਵਾਲਾ ਮੇਲਾ ਬਣਾਈ ਜਾਂਦਾ ਏ।
ਖਰੇ ਖਰੇ ਰੇਡਰ ਯਾਰੋ
ਦੁੱਗਾ ਵਾਲਾ ਮੇਲਾ ਬਣਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।